ਸਾਰੀ ਟੀਮ ਜਿਹੜੀ ਆਰਗੇਨਾਈਜ਼ ਕਰ ਰਹੀ ਹੈ ਸਾਡੀ ਮੋਗਾ ਪੁਲਿਸ, ਤੇ ਉਹਦੇ ਨਾਲ ਨਾਲ ਪਿੰਡ ਵਾਲਿਆਂ ਦਾ ਬਹੁਤ ਸਹਿਯੋਗ ਆ। ਅਹ ਮੈਨੂੰ ਹੁਣੇ ਪਤਾ ਲੱਗਿਆ, ਕਿਉਂਕਿ ਜਿਹੜੇ ਵੀ ਪਿੰਡ ਦੇ ਵਿੱਚ ਤੁਸੀਂ ਟੂਰਨਾਮੈਂਟ ਕਰਵਾਉਂਦੇ ਹੋ, ਪਿੰਡ ਦਾ ਸਹਿਯੋਗ ਸਭ ਤੋਂ ਇੰਪੋਰਟੈਂਟ ਆ, ਪਿੰਡ ਦੇ ਸਰਪੰਚ ਸਾਹਿਬ ਤੇ ਉਹਦੇ ਨਾਲ ਨਾਲ ਜਿੰਨੇ ਵੀ ਪਲੇਅਰ ਵੀਰ ਜਿੰਨੇ ਵੀ ਆਏ ਨੇ, I think ਬਹੁਤ ਛੋਟੇ ਟਾਈਮ 'ਚ ਸੱਦੇ ਤੇ ਆਏ ਨੇ, ਜਿਵੇਂ ਮੈਂ ਬਹੁਤ ਛੋਟੇ ਟਾਈਮ ਤੇ ਸੱਦੇ ਤੇ ਆਇਆ। ਇਹ ਪਿਆਰ ਦੀ ਗੱਲ ਹੁੰਦੀ ਆ, ਸਤਿਕਾਰ ਦੀ ਗੱਲ ਹੁੰਦੀ ਆ, ਪਲੱਸ ਇੱਕ ਇਵੈਂਟ ਇਹੋ ਜਿਹਾ ਜਿਹੜਾ ਕਿ ਕਿਸੇ ਮੋਟਿਵ ਲਈ ਕੀਤਾ ਜਾਵੇ। ਅਮ, ਨਸ਼ਿਆਂ ਤੋਂ ਵੱਡਾ ਜਿਹੜਾ ਮੋਟਿਵ ਹੈ ਇਸ ਟਾਈਮ ਪੰਜਾਬ ਦੇ ਵਿੱਚ, ਉਹ ਹੋ ਨਹੀਂ ਸਕਦਾ ਵੀ ਨਸ਼ਿਆਂ ਨੂੰ ਦੂਰ ਕਰਨਾ। ਤੇ ਮੈਨੂੰ ਲੱਗਦਾ ਵੀ ਜਿਹੜੀਆਂ ਗੇਮਾਂ ਆ, ਖਾਸ ਕਰ ਸਾਡੀ ਜਿਹੜੀ ਪੰਜਾਬ ਪੁਲਿਸ ਆ, ਉਹਦੇ ਵਿੱਚ ਬਹੁਤ ਸਾਰੇ ਆਫੀਸਰਸ ਉਹ ਨੇ ਜਿਹੜੇ ਗੇਮਾਂ ਤੋਂ ਨਿਕਲੇ ਹੋਏ ਆਫੀਸਰਸ ਨੇ। ਸੋ ਅ, ਪੰਜਾਬ ਪੁਲਿਸ ਤੋਂ ਉੱਪਰ ਤਾਂ ਇਸ ਚੀਜ਼ ਨੂੰ ਕੋਈ ਸਮਝ ਨਹੀਂ ਸਕਦਾ। ਸੋ ਨਸ਼ਿਆਂ ਨੂੰ ਦੂਰ ਲਿਜਾਣਾ, ਗੇਮਾਂ ਕਰਾਉਣਾ, ਇਹ ਬਹੁਤ ਇੰਪੋਰਟੈਂਟ ਆ, ਪੂਰੇ ਪੰਜਾਬ ਲਈ ਇੰਪੋਰਟੈਂਟ ਆ। ਸੋ ਬਹੁਤ ਹੀ ਵਧੀਆ ਉਪਰਾਲਾ ਜੀ। ਅਗਲੀ ਵਾਰ ਤੋਂ ਮੇਰੀ ਕੋਈ ਹੋਰ ਵੱਡੀ ਡਿਊਟੀ ਲਾਇਓ, ਤੇ ਮੈਂ ਹਮੇਸ਼ਾ ਸਾਡੀ ਜਿਹੜੀ ਮੋਗਾ ਪੁਲਿਸ ਆ, ਕਿਉਂਕਿ ਮੋਗਾ ਇੱਕ ਇਹੋ ਜਿਹਾ ਜ਼ਿਲ੍ਹਾ ਆ ਜਿਹੜਾ ਸੁਰਖੀਆਂ 'ਚ ਹੀ ਰਹਿੰਦਾ, ਤੇ ਪਰ ਉਹਦੇ ਪਿੱਛੇ ਪੰਜਾਬ ਪੁਲਿਸ ਦਾ ਜਿਹੜਾ ਲਾਅ ਐਂਡ ਆਰਡਰ ਜਿਹੜੀ ਮੋਗਾ ਪੁਲਿਸ ਨੂੰ ਅ, ਇੱਥੇ ਕਰਨਾ ਪੈਂਦਾ, ਉਹਦੇ ਪਿੱਛੇ ਬਹੁਤ ਜਦੋਜਹਿਦ ਲੱਗਦੀ ਆ। ਸੋ ਸਾਰੀ ਮੋਗਾ ਪੁਲਿਸ ਨੂੰ ਮੈਂ ਅ, ਇਸ ਚੀਜ਼ ਦੀ ਵਧਾਈ ਦਿੰਦਾ, ਤੇ ਉਹਦੇ ਨਾਲ ਨਾਲ ਮੈਂ ਇਹ ਵੀ ਚਾਹੁੰਦਾ ਵੀ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਰਹਿਣ। ਮੇਰੇ ਪਿੰਡ ਵੀ ਕਰਵਾਓ ਜੀ, ਕੋਕਰੀ ਕਰਵਾਓ, ਮੈਂ ਤੁਹਾਡੇ ਨਾਲ ਆ। ਸੋ ਜਗ੍ਹਾ ਜਗ੍ਹਾ ਕਰਵਾਓ ਇਹ ਚੀਜ਼ਾਂ। ਅਮ, ਜਿੰਨੀਆਂ ਹੁੰਦੀਆਂ ਰਹਿਣਗੀਆਂ, ਓਨਾ ਯੂਥ ਇਸ ਚੀਜ਼ ਦੇ ਵਿੱਚ ਅਮ, ਅ, ਆਕਰਸ਼ਿਤ ਹੁੰਦਾ ਰਹੂਗਾ। ਤੇ ਵੰਸ ਅਗੇਨ ਮੇਰੇ ਵੱਲੋਂ ਐਸਐਸਪੀ ਮੋਗਾ, ਐਸਪੀ ਹੈੱਡਕੁਆਟਰ ਮਨਮੀਤ ਬਾਈ ਜੀ, ਸਾਰੇ ਜਿੰਨੇ ਵੀ ਪਤਵੰਤੇ ਸੱਜਣ ਨੇ, ਜਿੰਨਿਆਂ ਨੇ ਇਹਦੇ ਵਿੱਚ ਸਹਿਯੋਗ ਦਿੱਤਾ, ਸਾਡੇ ਆਈਜੀ ਫਰੀਦਕੋਟ, ਅ, ਹੋਰ ਵੀ ਜਿੰਨੇ ਵੀ ਸਹਿਯੋਗੀ ਸੱਜਣ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਅ, ਮੈਂ ਇਹ ਆਸ ਵੀ ਕਰਦਾ ਕਿ ਤੁਹਾਡਾ ਜਿਹੜਾ ਇਹ ਟੂਰਨਾਮੈਂਟ ਆ, ਇਹ ਅ, ਨੇਪਰੇ ਚੜ੍ਹੇ। ਜਿਹੜੇ ਕਲਾਕਾਰ ਗਾ ਰਹੇ ਨੇ, ਉਹਨਾਂ ਨੂੰ ਵੀ ਮੇਰੇ ਵੱਲੋਂ ਬੈਸਟ ਵਿਸ਼ਿਜ਼, ਸਾਜੀਆਂ ਨੂੰ ਵੀ ਬੈਸਟ ਵਿਸ਼ਿਜ਼, ਜਿੰਨੇ ਵੀ ਵਜਾ ਰਹੇ ਨੇ। ਸੋ ਨੈਕਸਟ ਟਾਈਮ ਤੋਂ ਤੁਸੀਂ ਮੈਨੂੰ ਦੱਸਿਓ ਜੀ, ਮੈਂ ਜ਼ਰੂਰ ਇੱਥੇ ਆਪਦੀ ਹਾਜ਼ਰੀ ਪੂਰੀ ਲਾ ਕੇ ਜਾਊਂਗਾ। ਪਲੇਅਰਾਂ ਨੂੰ ਵੀ ਮੇਰੇ ਵੱਲੋਂ best wishes, thank you. Commentator ਬਾਈ ਨੂੰ ਵੀ ਬੈਸਟ ਵਿਸ਼ਿਜ਼, thank you. ਵਿੱਚ ਨਾਂ ਆ, ਸੋ ਉਹਦੇ ਵਿੱਚੋਂ ਮੈਂ ਇੱਕ ਆ ਜੀ। ਆਪਦੀ ਕੋਸ਼ਿਸ਼ ਕਰੀ ਜਾਂਦੇ ਆ ਵੀ ਵਧੀਆ ਤਰੀਕੇ ਨਾਲ ਨਾਂ ਬਣੇ, ਤੇ ਬਾਕੀ ਤੁਹਾਡੇ ਵਰਗੇ ਵੀਰ ਭਰਾ ਜਿਹੜੇ ਇੰਨੇ ਰਿਸਪੈਕਟ ਕਰਦੇ ਜੀ, thank you. Punjab ਦੀ, ਪਰ ਉਹਦਾ ਮਤਲਬ ਇਹ ਨਹੀਂ ਕਿ ਹਰ ਨੌਜਵਾਨ ਹੀ ਨਸ਼ਾ ਕਰਦਾ। ਸੋ ਅ, ਜੇ ਤੁਸੀਂ ਕਹਿੰਦੇ ਹੋ ਵੀ ਪੰਜਾਬ ਨਸ਼ਿਆਂ ਨਾਲ ਜਾਣਿਆ ਜਾਂਦਾ, ਜਾਣਿਆ ਜਾਣਾ ਨਹੀਂ ਚਾਹੀਦਾ। ਇਹ ਇੱਕ ਪ੍ਰੋਬਲਮ ਆ ਜਿਹੜੀ ਕਿ ਇਹਦੇ ਬਾਰੇ ਹੱਲ ਬਾਰੇ ਸੋਚਣਾ ਚਾਹੀਦਾ ਔਰ ਗੇਮਾਂ ਬਹੁਤ ਵੱਡਾ ਹੱਲ ਆ, ਪਰ ਹਰ ਇੱਕ ਮੁੰਡੇ ਨੂੰ, ਅੱਜ ਦੇ ਯੂਥ ਨੂੰ ਜਾਂ ਕੁੜੀ ਨੂੰ ਨਸ਼ਿਆਂ ਦੇ ਵਿੱਚ ਬਲੇਮ ਕਰਨਾ ਵੀ ਬਹੁਤ ਗਲਤ ਗੱਲ ਆ, ਕਿਉਂਕਿ ਬਹੁਤ ਇਹੋ ਜਿਹੇ ਮੁੰਡੇ ਵੀ ਪੰਜਾਬ 'ਚ ਨੇ ਜਿਹੜੇ ਬਹੁਤ ਮਿਹਨਤ ਕਰ ਰਹੇ ਨੇ, ਜਿਹੜੇ ਆਪਦਾ ਪਰਿਵਾਰ ਪਾਲ ਰਹੇ ਨੇ, ਬਾਹਰ ਜਾ ਕੇ ਵੀ ਪਰਿਵਾਰ ਪਾਲ ਅ, ਰਹੇ ਨੇ। ਸੋ ਕੁਛ ਕੁ ਚੀਜ਼ਾਂ ਹਰ ਐਲੀਮੈਂਟ, ਇਹੋ ਜਿਹੇ ਐਲੀਮੈਂਟ ਹਰ ਕਮਿਊਨਿਟੀ 'ਚ ਹੁੰਦੇ ਆ ਜੀ। ਸੋ ਅਮ, ਜਿਵੇਂ ਹੁਣ ਪੰਜਾਬ ਪੁਲਿਸ ਦਾ ਬਹੁਤ ਹੀ ਵਧੀਆ, ਬਹੁਤ ਹੀ ਘੈਂਟ ਉਪਰਾਲਾ ਆ ਤੇ ਮੈਂ ਪੂਰੀ ਪੰਜਾਬ ਪੁਲਿਸ ਨੂੰ ਇਸ ਦਾ ਅ, ਮੈਂ ਵਧਾਈ ਵੀ ਦਿੰਦਾ। I think ਇਹੋ ਜਿਹੇ ਟੂਰਨਾਮੈਂਟ ਸਾਰੇ ਜ਼ਿਲ੍ਹਿਆਂ 'ਚ ਵੀ ਹੋ ਰਹੇ ਆ ਤੇ ਮੋਗਾ ਪੁਲਿਸ, ਖਾਸ ਕਰ ਮੋਗਾ ਜਿਹੜਾ ਜ਼ਿਲ੍ਹਾ ਆ, ਇਹ ਬੜਾ ਸੁਰਖੀਆਂ 'ਚ ਰਹਿਣ ਵਾਲਾ ਜ਼ਿਲ੍ਹਾ ਆ ਤੇ ਮੋਗਾ ਪੁਲਿਸ ਲਈ ਹਾਰਡ ਜੌਬ ਵੀ ਆ ਇਹ। ਸੋ ਬੜੀ ਮਿਹਨਤ ਨਾਲ ਜੌਬ ਕਰਦੀ ਆ ਮੋਗਾ ਪੁਲਿਸ ਤੇ ਉਹਦੇ ਨਾਲ ਨਾਲ ਇਹੋ ਜਿਹੀਆਂ ਚੀਜ਼ਾਂ ਲਈ ਧਿਆਨ ਦੇਣਾ ਇਹ ਬਹੁਤ ਵੱਡੀ ਗੱਲ ਮੰਨਿਆ ਜਾਂਦਾ ਬਈ ਮੋਗਾ ਇੱਕ ਜੀ ਅ, ਮੋਗੇ ਤੋਂ ਅ, ਸਾਰਾ ਪੰਜਾਬ ਆਲਮੋਸਟ ਦੋ ਦੋ ਘੰਟੇ ਵਾਲੀ ਵਾਟ ਵਾਲਾ ਆ ਕੰਮ। ਸੋ ਬਹੁਤ ਵਧੀਆ ਉਪਰਾਲਾ।
ਪੰਜਾਬ ਦੀ ਧੁੰਨੀ ਗਿਣਿਆ
ਹਾਂਜੀ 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 ਮਿਡਲ ਆਫ ਪੰਜਾਬ ਗਿਣਿਆ ਜਾਂਦਾ। ਸੋ I think ਬਹੁਤ ਵਧੀਆ ਇਹ ਸ਼ੁਰੂਆਤ ਆ ਜੀ ਤੇ ਸਾਰਿਆਂ ਨੂੰ ਫੋਲੋ ਅਪ ਕਰਕੇ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ। ਦੇਖੋ, ਇੱਕ ਟੂਰਨਾਮੈਂਟ ਨਾਲ ਜੇ ਤੁਹਾਡੇ ਤਿੰਨ ਚਾਰ ਪਲੇਅਰ ਵੀ ਬਣਦੇ ਆ ਤਾਂ ਮੋਗੇ ਪੁਲਿਸ ਦਾ ਇਹ ਕਾਰਜ ਸਫਲ ਆ। ਮੈਂ ਬਾਪੂ ਵਾਲਾ ਗਾਣਾ ਸੁਣਾ ਦਿੰਦਾ ਜੀ। ਹੋ ਬਹੁਤ ਕਮਾਇਆ ਬਾਪੂ ਨੇ, ਹੋ ਮੈਨੂੰ ਸ਼ੌਂਕੀ ਵੀ ਬਣਾਇਆ ਬਾਪੂ ਨੇ, ਹੋਇਆ ਆਪ ਅੱਠ ਵੀ ਨਾ ਕੀਤੀਆਂ ਸੀ ਪੂਰੀਆਂ, ਮੈਨੂੰ ਕਾਲਜ ਚ ਲਾਇਆ ਬਾਪੂ ਨੇ, ਹੋ ਕਾਲਜ ਚ ਲਾਇਆ ਬਾਪੂ ਨੇ। ਸਾਰੀ ਜ਼ਿੰਦਗੀ ਹੀ ਫੋੜ ਉਹਨੇ ਹੱਕਿਆ, ਉਹ ਸਾਰੀ ਜ਼ਿੰਦਗੀ ਹੀ ਫੋੜ ਉਹਨੇ ਹੱਕਿਆ, ਉਹ ਨਾ ਹੀ ਥੱਕਿਆ ਉਹ ਮਰ ਮਰ ਕੇ। ਜੱਟ ਆਉਡੀਆਂ ਚ ਘੁੰਮਦਾ ਫਿਰੇ, ਉਹ ਇੱਕ ਬਾਪੂ ਵਾਲੇ ਫੋੜ ਕਰਕੇ। ਜੱਟ ਆਉਡੀਆਂ ਚ ਘੁੰਮਦਾ ਫਿਰੇ, ਹੋ ਇੱਕ ਬਾਪੂ ਵਾਲੇ ਫੋੜ ਕਰਕੇ। Thank you.